ਤੂੰ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਅਸੀਂ ਤੇ ਨਿੱਕੇ ਪੈਰੀ ਆ ਗਿਆ। ਬਾਪੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਬਾਪੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਬਾਪੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਚੰਨ ਚੜਿਆ ਬਾਪੂ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਤੂੰ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ।
ਪਾ ਦਿਓ ਜੀ ਮਾੜਾ ਜਿਹਾ ਭੰਗੜਾ, ਪਾ ਦਿਓ ਮਾੜਾ ਜਿਹਾ ਭੰਗੜਾ। ਅੰਕਲ ਨੂੰ ਵੀ ਪਵਾ ਦਿਓ ਮਾੜਾ ਜਿਹਾ ਭੰਗੜਾ ਫਿਰ। ਮਾੜਾ ਖੋਲ ਲਓ ਜੀ, ਮਾੜਾ ਖੋਲ ਲਓ, ਬਣਾਈ ਵੀਡੀਓ ਬਣਾ ਯਾਰ, ਬਣਾਈ ਪੁੱਤ, ਬਣਾ ਲਾ,
ਰੱਬ ਨੇ ਰੌਣਕਾਂ ਲਾਈਆਂ ਜੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ
ਲਾਈਆਂ ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ,
ਬਣਾਈ ਬਣਾਈ
ਦੇ, ਰੱਬ ਨੇ ਰੌਣਕਾਂ ਲਾਈਆਂ
ਲਾਈਆਂ ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ।
ਰੌਣਕਾਂ ਲਾਈਆਂ। ਦਿਨ ਬੜਭਾਗੀ ਆਇਆ ਜੀ ਕਰ ਬਾਪੂ ਦੇ, ਦਿਨ ਬੜਭਾਗੀ
ਦਿਨ ਬੜਭਾਗੀ ਆਇਆ ਨੀ ਕਰ ਬਾਪੂ ਦੇ, ਦਿਨ ਬੜਭਾਗੀ ਆਇਆ ਨੀ ਕਰ ਬਾਪੂ ਦੇ।
ਦਿਨ ਬੜ ਉਹ ਬਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ, ਬਜੇ
ਵਜੇ ਢੋਲਕੀ ਛੈਣੇ ਨੀ ਕਰ ਬਾਪੂ ਦੇ, ਵਜੇ ਢੋਲਕੀ ਛੈਣੇ ਨੀ ਕਰ ਬਾਪੂ ਦੇ।
ਬਜੇ ਉਹ ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ। ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਆਏ ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ। ਅੱਜ ਹੋਈਆਂ ਮੁਰਾਦਾਂ,
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ, ਅੱਜ ਹੋਈਆਂ।
ਜੀ ਪੂਰੀਆਂ।
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਵਧਾਈਆਂ
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਬਾਪੂ ਸੋਨੂੰ ਵਧਾਈਆਂ ਜੀ।
ਜੀ, ਵਧਾਈਆਂ ਬਾਪੂ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ।
ਸਾਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਅਸੀਂ ਭਰਾ ਅੱਜ ਇਕੱਠੇ ਹੋ ਕੇ ਖੁਸ਼ੀ ਸ਼ਾਮਲ ਹੋਏ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਬੜਾ ਬੜਾ ਦਿਮਾਗ ਹੈ।
ਹਵੇਲੀ ਚ ਆਏ ਆ ਜੀ, ਪਰਿਵਾਰਕ ਮੈਂਬਰ ਹੀ ਆ।
ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਡੇਲੀ ਪੋਸਟ ਪੰਜਾਬੀ ਟੀਵੀ ਤੇ।
ਆ ਬੈਠੋ ਜੀ, ਬੈਠੋ। ਆ ਰਾਣੀ ਇੱਧਰ ਕਰ ਲਓ, ਰਾਣੀ
ਤਾਂ ਵਧਾਈਆਂ ਦੇਣ ਪਹੁੰਚੇ ਨੇ ਸਾਰੇ ਵੱਖ-ਵੱਖ ਪਿੰਡਾਂ ਤੋਂ।
ਰਾਣੀ ਇੱਧਰ ਕਰ ਲਿਓ,
ਲਓ ਲਓ ਲਓ, ਕਿੱਥੇ ਆ ਬੰਦਾ ਬਾਈ?
ਵੰਡ ਲਿਓ।
ਆ ਫੜੇ।
ਇੱਕ ਰਾਣੀ
ਤੁਸੀਂ ਜਿਵੇਂ ਭਾਜੀ ਬਾਹਰ ਆ ਜਿਓ, ਇੰਟਰਵਿਊ ਕਰਨੀ ਤੁਹਾਡੀ।
ਰਾਣੇ ਇਹ।